ਹਾਂਜੀ, ਇੱਕ ਫਰਟੀਲਾਈਜ਼ਰ ਕੰਪਨੀਆਂ ਜਿਹੜੇ ਨਮੂਨੇ ਫੇਲ ਹੋਏ ਆ, ਕਾਰਵਾਈ ਕੀਤੀ ਗਈ ਹੈ। ਕਿੰਨੀਆਂ ਕੰਪਨੀਆਂ ਤੇ ਕੀ ਕਾਰਵਾਈ ਕੀਤੀ ਗਈ ਹੈ?
ਜਿਹੜੀ ਕੁਝ ਦਿਨ ਪਹਿਲਾਂ ਇਹ ਗੱਲ ਜ਼ਿਆਦਾ ਚਰਚਾ ਵਿੱਚ ਸੀ ਵੀ ਪੰਜਾਬ ਵਿੱਚ ਖਾਦ ਆ ਗਈ ਡੀ ਏ ਪੀ, ਜਿਹਦੇ ਨਮੂਨੇ ਜਦੋਂ ਅਸੀਂ ਸਾਡੇ ਅਸਲੇ ਖਾਦ ਤਾਂ ਮਾਰਕਫੈਡ ਨੇ ਖਰੀਦੀ ਸੀਗੀ, ਤੋ ਜਦੋਂ ਜ਼ਿਮੀਂਦਾਰਾਂ ਪਾਸ ਜਾਂਦੀ ਆ, ਸਾਡਾ ਖੇਤੀਬਾੜੀ ਮਹਿਕਮੇ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦੇਈਏ। ਜਦੋਂ ਉਹਨਾਂ ਦੇ ਨਮੂਨੇ ਲਏ ਗਏ, ਪਹਿਲਾਂ ਮੋਹਾਲੀ ਵਿੱਚੋਂ ਫੇਲ ਹੋਏ, ਫਿਰ ਦੂਸਰੇ ਜ਼ਿਲ੍ਹਿਆਂ ਵਿੱਚ ਵੀ ਹਦਾਇਤਾਂ ਕੀਤੀਆਂ ਵੀ ਇਹਨੂੰ ਸਖਤੀ ਨਾਲ ਇਹਦੀ ਪਾਲਣਾ ਕੀਤੀ ਜਾਵੇ, ਸਾਰੇ ਜਿਹੜੇ ਚੀਫ ਐਗਰੀਕਲਚਰ ਅਫਸਰ ਸੀ। ਔਰ ਉਹਦੇ ਵਿੱਚ ਜਦੋਂ ਵੱਖੋ ਵੱਖਰੇ ਜ਼ਿਲ੍ਹਿਆਂ ਵਿੱਚ ਇਹ ਨਮੂਨੇ ਲਏ ਗਏ, ਉਹਦੇ ਵਿੱਚੋਂ ਚਾਲੀ ਦੇ ਕਰੀਬ ਉਦੋਂ ਜਦ ਜਦੋਂ ਤੱਕ ਲਏ ਸੀ, ਮੇਰੇ ਖਿਆਲ ਚੌਵੀ ਫੇਲ ਹੋਏ। ਦੂਸਰਿਆਂ ਦਾ ਵੀ ਅਜੇ ਰਿਜ਼ਲਟ ਆ, ਜ਼ਿਆਦਾਤਰ ਇਹਦੇ ਵਿੱਚ ਉਹਨਾਂ ਦੇ ਫੇਲ ਹੋਣ ਦੇ ਚਾਂਸਸ ਹੈ। ਸੋ ਬਹੁਤ ਵੱਡੀ ਅਤੇ ਮਾੜੀ ਗੱਲ ਹੈ। ਉਹ ਕੰਪਨੀਆਂ ਨੂੰ ਅਸੀਂ ਬਲੈਕ ਲਿਸਟ ਵੀ ਕਰਤਾ। ਉਹਨਾਂ ਦੇ ਜਿਹੜੇ ਕੋਈ ਵੀ ਅੱਗੇ ਤੋਂ ਕੋਈ ਇਹੋ ਜਿਹਾ ਆਰਡਰ ਨਹੀਂ ਆ ਸਕਦਾ। ਪਿਛਲਾ ਵੀ ਜਿਹੜੀ ਸਾਰੀ ਇਨਕੁਆਇਰੀ ਕਰਕੇ ਜਿਹੜਾ ਰਹਿੰਦਾ ਮਾਲ ਸੀ ਉਸ ਨੂੰ ਸੀਲ ਕਰ ਦਿੱਤਾ ਗਿਆ, ਵਾਪਸ ਕਰ ਦਿੱਤਾ ਜਾਊਗਾ। ਜਿਹੜਾ ਦੂਸਰਾ ਉਹਦਾ ਵੀ ਸਖਤੀ ਨਾਲ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਗਿਆ ਕਿਤੇ ਕਿਸੇ ਦੀ ਇਹੋ ਜਿਹੀ ਗੱਲ ਨਾ ਹੋਵੇ ਵੀ ਕਿਤੇ ਰਿਆਇਤ ਨਹੀਂ ਕਰਨੀ, ਅਸੀਂ ਕਿਸੇ ਨਾਲ ਧੱਕਾ ਵੀ ਨਹੀਂ ਕਰਨਾ, ਰਿਆਇਤ ਵੀ ਨਹੀਂ ਕਰਨਾ। ਸਰਕਾਰ ਦਾ ਫਰਜ਼ ਹੈ, ਲੋਕਾਂ ਦੇ ਨਾਲ ਖੜ੍ਹੀ ਹੈ, ਲੋਕਾਂ ਵਾਸਤੇ ਹੈ, ਅਤੇ ਜੋ ਵੀ ਹੋਇਆ ਉਸ 'ਤੇ ਲੋਕਾਂ ਨੂੰ ਇਨਸਾਫ ਮਿਲੂਗਾ। ਮੈਂ ਇਹ ਦਾਅਵੇ ਨਾਲ ਕਹਿੰਦਾ, ਪੂਰਾ ਜ਼ੋਰ ਨਾਲ ਲੱਗੇ ਹੋਏ ਆ।
ਜਿਵੇਂ ਹੋਰ
ਮੰਤਰੀ ਸਾਹਿਬ, ਅਜਿਹਾ ਕੁਛ ਨਾ ਹੋਵੇ, ਕੋਈ ਅਜਿਹੇ ਪ੍ਰਬੰਧ ਹੋ ਸਕਦੇ ਵੀ ਅਜਿਹੀ ਵਾਪਰੇ ਹੀ ਨਾ ਕੱਲ੍ਹ ਨੂੰ ਕੁਛ?
ਕੋਸ਼ਿਸ਼ ਤਾਂ ਬਰਾੜ ਸਾਹਿਬ ਹਮੇਸ਼ਾ ਹੁੰਦੀ ਹੈ, ਪਰ ਕਈ ਵਾਰੀ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਵੇਖਣ ਵਿੱਚ ਮਿਲ ਜਾਂਦੀਆਂ ਜਿਹੜੀਆਂ ਸਾਰਿਆਂ ਲਈ ਔਖ ਦੀ ਘੜੀ ਵਿੱਚ ਵੀ ਪਾ ਜਾਂਦੀਆਂ, ਕਿਉਂਕਿ ਮੇਰਾ ਤਾਂ ਮਕਸਦ ਹੀ ਹੈ ਕਿ ਜਿਹੜਾ ਵੀ ਕੰਮ ਮੈਨੂੰ ਦਿੱਤਾ ਗਿਆ ਉਹ ਪੂਰੀ ਇਮਾਨਦਾਰੀ ਨਾਲ ਕਰਾਂ, ਅਤੇ ਇਸ ਦੇ ਲਈ ਮੈਂ ਆਪਣੇ ਵੱਲੋਂ ਸਾਰੀਆਂ ਟੀਮਾਂ ਨੂੰ, ਲੈਬਾਰਟਰੀਆਂ ਨੂੰ ਉਹ ਹੁਕਮ ਕੱਢ ਦਿੱਤੇ ਸੀ ਕਿ ਇਹਨਾਂ ਦਾ ਨਾਲ ਦੀ ਨਾਲ ਜੋ ਵੀ ਬਣਦਾ ਰਿਜ਼ਲਟ ਦੇ ਕੇ ਕਾਰਵਾਈ ਬਣਦੀ ਹੈ ਉਹਦੇ 'ਤੇ। ਅਸੀਂ ਇੱਕ ਮੱਧਿਆ ਕੀ ਨਾਂ ਸੀ ਇਸ ਤਰ੍ਹਾਂ ਦਾ ਇੱਕ ਓਸਟਵਾਲ ਅਤੇ ਦੋ ਕ੍ਰਿਸ਼ਨਾ ਕੰਪਨੀ ਕੋਈ ਮੇਰੇ ਕੋਲ ਇਹਦੇ ਵਿੱਚ ਹੈ ਵੀ, ਮੈਂ ਤੁਹਾਨੂੰ ਦੱਸ ਦਿੰਦਾ।
ਹੂੰ। ਹਾਂਜੀ।
ਗੈਰ ਮਿਆਰੀ ਖਾਦ ਜਿਹੜੀ ਸਪਲਾਈ ਕਰਨ ਵਾਲੀ ਕੰਪਨੀ ਸੀ, ਉਹਦੇ ਵਿੱਚ ਭਾਰਤ ਮੱਧਿਆ ਭਾਰਤ ਐਗਰੋ ਪ੍ਰੋਡਕਟਸ ਅਤੇ ਕ੍ਰਿਸ਼ਨਾ ਮੈਸਰ ਕ੍ਰਿਸ਼ਨਾ ਫਾਸਟ ਕੈਮ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ।
ਔਰ ਆਪਣੇ ਵੱਲੋਂ ਸਾਰੀ ਪੂਰੀ ਤਕੀਦ ਕੀਤੀ ਗਈ ਹੈ ਸਾਰੇ ਅਫਸਰ ਸਾਹਿਬਾਨ ਨੂੰ ਵੀ ਇਹੋ ਜਿਹੀ ਗੱਲ ਕਿਤੇ ਨਾ ਹੋਵੇ, ਕਿਤੇ ਢਿੱਲ ਨਹੀਂ ਰੱਖਣੀ, ਕਿਸੇ ਨਾਲ ਅਸੀਂ ਧੱਕਾ ਵੀ ਨਹੀਂ ਕਰਦੇ ਅਤੇ ਕਿਸੇ ਨੂੰ ਰਿਆਇਤ ਵੀ ਨਹੀਂ ਦੇਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਸਾਨੂੰ ਸਖਤ ਹਦਾਇਤਾਂ, ਉਹਨਾਂ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ।
ਬਾਈ ਜੀ, ਜਿਵੇਂ ਹੋਰ ਜਿਵੇਂ ਸੀਡ ਦੀਆਂ ਕੰਪਨੀਆਂ ਆਉਂਦੀਆਂ, ਪਿਛਲੇ ਕਾਫੀ ਟਾਈਮ ਤੋਂ ਹੋ ਰਿਹਾ ਸੀ, ਜਿਵੇਂ ਨਕਲੀ ਕੋਈ ਬੀਜ ਆਉਂਦਾ ਹੈ ਕੁਆਲਿਟੀ, ਇਹਨੂੰ ਜਿਹੜੀ ਚੱਲ ਰਹੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਸੁਚੇਤ ਕੀ ਰਹਿਣਗੇ, ਕੀ ਕਰਨਾ?
ਕਿਸੇ ਵੇਲੇ ਇਸ ਗੱਲ ਦਾ ਬਹੁਤ ਖਤਰਾ ਮਹਿਸੂਸ ਹੋਣ ਲੱਗ ਜਾਂਦਾ ਸੀ, ਪਰ ਜਦੋਂ ਦੀ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ, ਮੈਂ ਪਹਿਲਾਂ ਸਾਰੇ ਜਿਹੜੇ ਡੀਲਰ ਸਾਹਿਬਾਨ ਸੀ ਉਹਨਾਂ ਨਾਲ ਵੀ ਮੈਂ ਮੀਟਿੰਗ ਕੀਤੀ ਸੀ ਵੀ ਮੈਂ ਤੁਹਾਡੇ ਮੁਨਾਫੇ ਨੂੰ ਤਾਂ ਰੋਕਦਾ ਨਹੀਂ, ਪਰ ਜੇ ਕੋਈ ਇਹੋ ਜਿਹੀ ਜਾਲਸਾਜ਼ੀ ਪਾਈ ਗਈ ਤਾਂ ਉੱਥੇ ਕਿਸੇ ਨਾਲ ਕੋਈ ਰਿਆਇਤ ਨਹੀਂ ਕੀਤੀ ਜਾਊਗੀ। ਤਾਂ ਉਹ ਇਸ ਗੱਲ ਨੂੰ ਵੀ ਸਮਝਦੇ ਸੀ ਅਤੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ ਉਹ ਵੀ ਉਹ ਆਪਦੇ ਵੱਲੋਂ ਪੂਰੀ ਮੁਸਤੈਦੀ ਨਾਲ ਲੱਗੇ ਹੋਏ ਆ।
ਹੂੰ ਇੱਕ ਜਿਹੜਾ ਸੋਲਾਂ ਤਰੀਕ ਤੋਂ ਕਿਸਾਨ ਫਿਰ ਦਿੱਲੀ ਨੂੰ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਬੜੇ ਲੰਮੇ ਸਮੇਂ ਦਾ ਕਿਸਾਨਾਂ ਦਾ ਇਹ ਜਿਹੜੀਆਂ ਮੰਗਾਂ ਜਾਇਜ਼ ਅਤੇ ਵਾਜਬ ਮੰਗਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਦੇ 'ਚ ਦਿੱਲੀ ਦੀ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਸੁਣ ਲੈਣਾ ਚਾਹੀਦਾ, ਕਰ ਲੈਣਾ ਚਾਹੀਦਾ। ਔਰ ਜਿੱਥੇ ਸਾਨੂੰ ਜੇ ਕਹੀਏ ਪੰਜਾਬ ਦੇ ਕਿਸਾਨਾਂ ਨੂੰ ਇਹਦੇ ਵਿੱਚ ਜਾ ਕੇ ਸਾਨੂੰ ਖੱਜਲ ਖੁਆਰੀ ਵੀ ਹੁੰਦੀ ਹੈ, ਕਿੰਨਾ ਕਿੰਨਾ ਸਮਾਂ ਬਰਬਾਦ ਹੁੰਦਾ। ਗੱਲ ਜਾਇਜ਼ ਆ ਸਰਕਾਰ ਦੀ, ਅਸੀਂ ਸੰਵਿਧਾਨ ਦੇ ਅਧੀਨ ਆਪਣੀਆਂ ਮੰਗਾਂ ਰੱਖਦੇ ਹਾਂ ਤਾਂ ਉਹਨੂੰ ਮੰਨਣਾ ਚਾਹੀਦਾ ਅਤੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ।
malout ਵਾਸੀਆਂ ਲਈ ਖੁਸ਼ਖਬਰੀ! ਹੁਣ malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।